ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਸਾਹਿਬ ਪਹੁੰਚੇ ਸੀ ਅਤੇ ਉਸ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜਲ ਛਕਿਆ ਜੀ। ਉਸ ਤੋਂ ਉਪਰੰਤ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਅਸਥਾਨ 'ਤੇ ਮੱਥਾ ਟੇਕਿਆ ਅਤੇ ਉਸ ਤੋਂ ਬਾਅਦ ਅੱਗੇ ਵਧੇ ਅਤੇ ਸ੍ਰੀ ਦੁੱਖ ਭੰਜਨੀ ਬੇਰੀ ਸਾਹਿਬ ਅੱਗੇ ਵੀ ਮੱਥਾ ਟੇਕਿਆ ਜੀ। ਅਤੇ ਉਸ ਤੋਂ ਉਪਰੰਤ ਇੱਥੇ ਜੋ ਉੱਨੀ ਸੌ ਚੁਰਾਸੀ ਘੱਲੂਘਾਰੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਗੋਲੀ ਵੱਜੀ ਸੀ, ਉਹਦੇ ਦਰਸ਼ਨ ਕੀਤੇ, ਜੋ ਸ਼ਾਮ ਨੂੰ ਦਰਸ਼ਨ ਕਰਾਏ ਜਾਂਦੇ ਹਨ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਮਗਰਲੇ ਗੁਰੂ ਘਰ ਵਿੱਚ। ਉਸ ਤੋਂ ਉਪਰੰਤ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਕੀਤੇ ਅਤੇ ਮੀਂਹ ਆ ਗਿਆ ਸੀ ਅਤੇ ਅਲੌਕਿਕ ਨਜ਼ਾਰਾ ਦੇਖਣ ਨੂੰ ਮਿਲਿਆ ਅਤੇ ਨਾਲ ਬਿਜਲੀ ਲਸ਼ਕ ਰਹੀ ਸੀ। ਉਸ ਤੋਂ ਉਪਰੰਤ ਸਵੇਰੇ ਸ੍ਰੀ ਹਰਿਮੰਦਰ ਸਾਹਿਬ ਇਸ਼ਨਾਨ ਕਰਨ ਤੋਂ ਬਾਅਦ ਲਾਈਨ 'ਚ ਲੱਗ ਗਏ ਸੀਗੇ ਮੱਥਾ ਟੇਕਣ ਲਈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਕਾਸ਼ ਕਰਨ ਲਈ ਲਿਜਾਇਆ ਜਾ ਰਿਹਾ ਸੀ ਅਤੇ ਉਹਦੇ ਦਰਸ਼ਨ ਕਰਾ ਰਿਹਾ ਤੁਹਾਨੂੰ ਵੀ ਸਾਰੇ ਸੰਗਤ ਨੂੰ। ਉਸ ਤੋਂ ਉਪਰੰਤ ਜੀ ਲਾਈਨ 'ਚ ਬਹੁਤ ਟਾਈਮ ਲੱਗ ਗਿਆ ਸਾਨੂੰ ਅਤੇ ਡਿਉਢੀ ਸਾਹਿਬ ਦੇ ਅੱਗੇ ਪਹੁੰਚ ਗਏ ਸੀ। ਪੌਣੇ ਤਿੰਨ ਦੇ ਖੜ੍ਹੇ ਹੋਏ, ਮੈਨੂੰ ਲੱਗਦਾ ਸਾਢੇ ਕੁ ਪੰਜ ਵਜੇ ਇੱਥੇ ਪਹੁੰਚਿਆ ਮੈਂ। ਬਹੁਤ ਜ਼ਿਆਦਾ ਸੰਗਤ ਦਾ ਰਸ਼ ਸੀ। ਉਸ ਤੋਂ ਉਪਰੰਤ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਵਿਖੇ ਦਰਸ਼ਨ ਕਰੋ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਇਸ ਤੋਂ ਉਪਰੰਤ ਜੀ ਮੈਂ ਬਾਹਰੇ ਆ ਗਿਆ ਸੀ ਮੱਥਾ ਟੇਕ ਕੇ ਅਤੇ ਪਰਕਰਮਾ ਦੇ ਵਿੱਚ ਖੜ੍ਹ ਕੇ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਕਰਾਏ ਅਤੇ ਸ੍ਰੀ ਅਕਾਲ ਤਖਤ ਸਾਹਿਬ। ਇੱਥੇ ਵੀ ਇਕੱਠ ਹੋਣਾ ਸ਼ੁਰੂ ਹੋ ਗਿਆ ਸੀ ਕਿਉਂਕਿ ਛੇ ਤਰੀਕ ਸੀ ਜੋ ਇੱਥੇ ਇਕੱਠ ਹੁੰਦਾ ਹੈ। ਜਥੇਬੰਦੀਆਂ ਬਹੁਤ ਪਹੁੰਚਦੀਆਂ ਹਨ ਘੱਲੂਘਾਰੇ ਦੇ ਸੰਬੰਧ ਵਿੱਚ, ਜੋ ਉੱਨੀ ਸੌ ਚੁਰਾਸੀ ਦੇ ਵਿੱਚ ਹੋਇਆ ਸੀ।